ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਪੁਲਿਸ ਕਾਂਸਟੇਬਲ ਦੇ ਵਿੱਚ ਭਰਤੀ ਆਣੀ ਸੀ ਤੇ ਉਹ ਭਰਤੀ ਆ ਚੁੱਕੀ ਆ। 1746 ਕਾਂਸਟੇਬਲ ਦੀਆਂ ਪੋਸਟਾਂ ਦੀ ਭਰਤੀ ਆ ਚੁੱਕੀ ਹੈ, ਠੀਕ ਹੈ। ਤੇ ਅੱਜ ਆਪਾਂ ਨੋਟੀਫਿਕੇਸ਼ਨ ਤੁਹਾਨੂੰ ਦਿਖਾਵਾਂਗੇ, ਜਿਸ ਦੇ ਵਿੱਚ ਕਿਆ ਕਿਆ ਕ੍ਰਾਈਟੀਰੀਆ ਹੈ, ਸਾਰੀ ਗੱਲ ਕਰਾਂਗੇ, ਠੀਕ ਆ। ਤਨਖਾਹ ਤੋਂ ਲੈ ਕੇ ਉਮਰ ਹੱਦ ਸੀਮਾ ਸਾਰੀਆਂ ਆਪਾਂ ਮਤਲਬ ਕਿ ਇਸ ਦੇ ਵੀਡੀਓ ਦੇ ਵਿੱਚ ਕਵਰ ਕਰਾਂਗੇ ਤੇ ਪੜ੍ਹਨਾ ਕਿੱਥੋਂ ਹੈ ਇਹ ਵੀ ਦੱਸਾਂਗੇ ਤੁਹਾਨੂੰ, ਠੀਕ ਹੈ। ਪੇਪਰ ਕਿਵੇਂ ਕਲੀਅਰ ਕੀਤਾ ਜਾਊਗਾ ਇਹ ਵੀ ਦੱਸਾਂਗੇ, ਠੀਕ ਆ। ਪੋਸਟਾਂ ਕਾਫੀ ਆ ਤੇ ਫ੍ਰੀ ਵਿੱਚ ਤਿਆਰੀ ਕਿਵੇਂ ਕਰਨੀ ਹੈ ਇਹ ਵੀ ਦੱਸਾਂਗੇ, ਠੀਕ ਹੈ ਨਾ। ਤੇ ਕਲਾਸਿਸ ਫ੍ਰੀ ਜੋ ਵੀ ਹੈ ਨਾ, ਪੁਰਾਣੇ ਪੇਪਰ ਕਿੱਥੋਂ ਮਿਲਣਗੇ ਫ੍ਰੀ ਉਹ ਵੀ ਦੱਸਾਂਗੇ। ਸਾਰਾ ਵੀਡੀਓ ਧਿਆਨ ਨਾਲ ਦੇਖਣੀ ਹੈ, ਠੀਕ ਆ। ਤੇ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤਰੀਕ ਕਦੋਂ ਤੋਂ ਅਪਲਾਈ ਹੋਣੇ ਸ਼ੁਰੂ ਹੋਣੇ ਆ। ਇਹ ਤਰੀਕ ਹੈਗੀ ਹੈ 21 ਫਰਵਰੀ, 21 ਫਰਵਰੀ 2025 ਤੋਂ ਸ਼ਾਮੀ 7 ਵਜੇ ਤੋਂ ਲੈ ਕੇ ਸ਼ੁਰੂ ਹੋ ਜਾਣੇ ਭਰਨੇ ਫਾਰਮ ਤੇ 13 ਮਾਰਚ 2025 ਤੱਕ, ਦਿਨ ਵੀਰਵਾਰ ਤੱਕ, ਰਾਤ ਦੇ 11:55 ਤੱਕ ਮਤਲਬ ਕਿ ਫਾਰਮ ਭਰ ਹੋਣੇ ਆ, ਠੀਕ ਆ। ਜੇ ਤੁਹਾਨੂੰ ਕੋਈ ਫਾਰਮ ਭਰਨ 'ਚ ਦਿੱਕਤ ਆਉਂਦੀ ਹੈ, ਹੈਲਪ ਡੈਸਕ ਨੰਬਰ ਇਹ ਵੀ ਆ। ਬਾਕੀ ਆਪਣਾ ਨੰਬਰ 9888743699 ਨੰਬਰ ਨੂੰ ਨੋਟ ਕਰ ਲਓ। ਇਸ ਨੰਬਰ ਦੇ ਉੱਤੇ ਤੁਸੀਂ ਮੈਸੇਜ ਕਰਕੇ ਆਪਣੀ ਕੋਈ ਵੀ ਕੁਐਰੀ ਆਪਾਂ ਤੋਂ ਵੀ ਪੁੱਛ ਸਕਦੇ ਹੋ, ਠੀਕ ਆ। ਆਪਾਂ ਤੁਹਾਡੀ ਹੈਲਪ ਕਰਾਂਗੇ, ਠੀਕ ਆ। ਆਪਣੇ ਇਸ ਨੰਬਰ ਨਾਲ ਜੁੜ ਜਾਓ। ਆਪਣਾ ਚੈਨਲ Nokri Guru, ਇਹਨੂੰ ਵੀ ਸਬਸਕ੍ਰਾਈਬ ਕਰ ਲਓ, ਠੀਕ ਆ ਨਾ। ਵੀਡੀਓ ਨੂੰ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਹੋਰ ਬੱਚਿਆਂ ਨੂੰ ਵੀ ਆਪਣੇ ਨਾਲ ਜੋੜੋ, ਠੀਕ ਆ। ਫ੍ਰੀ ਤਿਆਰੀ ਤੁਹਾਨੂੰ ਕਿਸੇ ਨੇ ਨਹੀਂ ਕਰਵਾਉਣੀ, ਠੀਕ ਆ। ਬਾਕੀ ਆਪਾਂ ਫ੍ਰੀ ਤਿਆਰੀ ਕਰਵਾਵਾਂਗੇ ਇੰਗਲਿਸ਼ ਤੇ ਪੰਜਾਬੀ ਮੀਡੀਅਮ ਦੇ ਵਿੱਚ, ਠੀਕ ਆ ਤੁਹਾਨੂੰ, ਠੀਕ ਆ। ਉਸ ਤੋਂ ਬਾਅਦ ਪੁਰਾਣੇ ਪੇਪਰ ਵੀ ਮਿਲਣਗੇ ਤੁਹਾਨੂੰ, ਉਹ ਵੀ ਦੱਸਾਂਗੇ ਫ੍ਰੀ ਕਿਵੇਂ ਮਿਲਣਗੇ, ਕਿੱਥੋਂ ਤੁਸੀਂ ਪੜ੍ਹ ਸਕਦੇ ਹੋ, ਲਿੰਕ ਦੇ ਦਾਂਗੇ ਤੁਹਾਨੂੰ ਉਹਦਾ ਵੀ, ਠੀਕ ਆ। ਤੇ 9888743699 ਨੰਬਰ ਤੇ ਮੈਸੇਜ ਕਰ ਲਿਓ ਪੁਰਾਣੇ ਪੇਪਰ ਲੈਣ ਲਈ ਵੀ, ਠੀਕ ਆ। ਤੇ ਅੱਗੇ ਆ ਗਿਆ ਗੱਲ ਵੀ ਪੋਸਟਾਂ ਕਿਵੇਂ ਆ। ਪੋਸਟਾਂ ਦੋ ਤਰ੍ਹਾਂ ਦੀਆਂ ਵੰਡੀਆਂ ਹੋਈਆਂ, ਠੀਕ ਆ। ਇੱਕ ਡਿਸਟ੍ਰਿਕਟ ਕੈਡਰ ਤੇ ਆਮ ਕੈਡਰ ਦੇ ਵਿੱਚ। ਡਿਸਟ੍ਰਿਕਟ ਕੈਡਰ ਦੇ ਵਿੱਚ ਜਿਹੜੀਆਂ ਪੋਸਟਾਂ ਆਈਆਂ ਉਹ 1261 ਪੋਸਟਾਂ, ਠੀਕ ਆ। 1261 ਦੇ ਵਿੱਚੋਂ 410 ਪੋਸਟਾਂ ਔਰਤਾਂ ਲਈ ਰਿਜ਼ਰਵਡ ਆ, ਠੀਕ ਆ। ਤੇ ਜਨਰਲ ਕੈਟਾਗਰੀ ਦੇ ਵਿੱਚ 533 ਪੋਸਟਾਂ ਤੇ ਇਸ ਦੇ ਵਿੱਚ 151 ਔਰਤਾਂ ਦੀਆਂ, ਠੀਕ ਆ। ਇੱਕ ਨੇ ਐਸਸੀ ਕੈਟਾਗਰੀ 'ਚ 130 ਆ ਗਈਆਂ, 52 ਔਰਤਾਂ ਲਈ। ਐਸਸੀ ਰਾਮਦਾਸੀਆ ਆਦਰਸ਼ ਦੇ ਵਿੱਚ 130 ਮਤਲਬ ਕਿ ਆ ਗਈਆਂ, ਟੋਟਲ 52 ਔਰਤਾਂ ਲਈ ਰਾਖਵੀਆਂ। ਤੇ ਬੀਸੀ ਕੈਟਾਗਰੀ ਦੇ ਵਿੱਚ 130 ਤੇ 52 ਔਰਤਾਂ ਲਈ ਰਾਖਵੀਆਂ। ਐਕਸ ਸਰਵਿਸਮੈਨ ਜਨਰਲ ਦੇ ਵਿੱਚ 91 ਪੋਸਟਾਂ ਤੇ 52 ਔਰਤਾਂ ਲਈ ਰਾਖਵੀਆਂ। ਇਦਾਂ ਹੀ ਸਾਰੀਆਂ ਪੋਸਟਾਂ ਇਹ ਤੁਹਾਡੇ ਸਾਹਮਣੇ ਜੋ ਸ਼ੋਅ ਹੋ ਰਹੀਆਂ, ਠੀਕ ਆ। ਉਸ ਤੋਂ ਬਾਅਦ ਅੱਗੇ ਗੱਲ ਕਰੀਏ, ਇਹ ਤਾਂ ਹੋ ਗਈਆਂ ਆਪਣੀਆਂ ਡਿਸਟ੍ਰਿਕਟ ਕੈਡਰ ਦੇ ਵਿੱਚ। ਜਿਹੜੀ ਡਿਸਟ੍ਰਿਕਟ ਕੈਡਰ ਦੀ ਪੁਲਿਸ ਹੁੰਦੀ ਆ, ਤੁਹਾਨੂੰ ਪਤਾ ਹੈ ਕਿ ਜਿਵੇਂ ਸੜਕਾਂ ਤੇ ਡਿਊਟੀ ਕਾਂਸਟੇਬਲ ਦੀ ਲੱਗਦੀ ਆ ਜਾਂ ਹਨਾ ਥਾਣਿਆਂ ਦੇ ਵਿੱਚ ਲੱਗਦੀ ਆ, ਹਨਾ। ਇੱਕ ਆਰਮਡ ਕੈਡਰ ਦੀਆਂ ਵੱਖਰੀਆਂ ਪੋਸਟਾਂ ਹੁੰਦੀਆਂ, ਠੀਕ ਆ। ਉਹ ਆਰਮਡ ਕੈਡਰ ਦੇ ਵਿੱਚ ਤੁਹਾਡੀਆਂ ਇਹ ਪੋਸਟਾਂ ਸਾਰੀਆਂ ਜਨਰਲ ਕੈਟਾਗਰੀ ਨੇ 205, ਇਸ ਚੋਂ 58 ਔਰਤਾਂ ਲਈ ਰਾਖਵੀਆਂ ਕੀਤੀਆਂ ਗਈਆਂ। ਐਸਸੀ ਵਾਲਮੀਕੀ ਮਜ਼੍ਹਬੀ ਲਈ 50 ਤੇ ਇਹਦੇ ਵਿੱਚ 20 ਔਰਤਾਂ ਲਈ ਰਾਖਵੀਆਂ। ਐਸਸੀ ਆਰਓ ਦੇ ਵਿੱਚ 50, 20 ਔਰਤਾਂ ਲਈ ਰਾਖਵੀਆਂ। ਬੀਸੀ ਕੈਟਾਗਰੀ ਦੇ ਵਿੱਚ 50 ਪੋਸਟਾਂ ਤੇ 20 ਔਰਤਾਂ ਲਈ ਰਾਖਵੀਆਂ।
ਠੀਕ ਆ। ਇਦਾਂ ਹੀ ਐਕਸ ਸਰਵਿਸਮੈਨ ਜਨਰਲ ਦੇ ਵਿੱਚ 35 ਤੇ 20 ਔਰਤਾਂ ਦੀ ਰਾਖਵੀਆਂ। ਤੇ ਅੱਗੇ ਗੱਲ ਕਰੀਏ, ਤਨਖਾਹ ਦੀ ਗੱਲ ਕਰੀਏ, ਹੈ ਨਾ, ਤਨਖਾਹ ਤੁਹਾਨੂੰ 19,900, ਮਤਲਬ 19,900 ਤੁਹਾਡੀ ਬੇਸਿਕ ਪੇ ਇਸ ਦੇ ਵਿੱਚ ਰੱਖੀ ਹੋਈ ਆ, ਠੀਕ ਆ। ਤੇ 3 ਸਾਲ ਦਾ ਪ੍ਰੋਬੇਸ਼ਨ ਆ। ਆਹ ਦੇਖੋ, 19,900 ਤੇ 3 ਸਾਲ ਦਾ ਪ੍ਰੋਬੇਸ਼ਨ, ਲਗਭਗ 3 ਸਾਲ ਬਾਅਦ ਤੁਹਾਡੀ ਤਨਖਾਹ ਬਹੁਤ ਹੋ ਜਾਏਗੀ। ਡੀਏ ਲਗਾ ਕੇ, ਹੋਰ ਅਲਾਉਂਸਿਸ ਲਗਾ ਕੇ ਲਗਭਗ 45 ਤੋਂ 50 ਹਜ਼ਾਰ ਰੁਪਏ ਤਨਖਾਹ 3 ਸਾਲ ਬਾਅਦ ਤੋਂ 50,000 ਤੋਂ ਉੱਪਰ ਤੁਹਾਡੀ ਤਨਖਾਹ ਟੱਪ ਜੇਗੀ, ਠੀਕ ਆ। ਪੇ ਕਮਿਸ਼ਨ ਵੀ ਲੱਗ ਜਾਏਗਾ, ਹਨਾ, ਰਿਵਾਈਜ਼ ਵੀ ਹੋ ਜਾਊਗੀ, ਬੇਸਿਕ ਪੇ 19,900 ਤੋਂ ਡਬਲ ਵੀ ਹੋ ਸਕਦੀ ਆ, ਠੀਕ ਆ। ਸੱਤਵਾਂ ਪੇ ਕਮਿਸ਼ਨ ਵੀ ਪੰਜਾਬ 'ਚ ਲੱਗ ਸਕਦਾ। ਉਸ ਤੋਂ ਬਾਅਦ ਅੱਗੇ ਗੱਲ ਕਰੀਏ ਕਿ ਉਮਰ ਹੱਦ ਦੀ, ਠੀਕ ਆ, 18 ਸਾਲ ਦੀ ਉਮਰ ਹੋਣੀ ਚਾਹੀਦੀ ਹੈ ਘੱਟੋ ਘੱਟ ਤੇ 28 ਸਾਲ ਦੀ ਉਮਰ ਵੱਧੋ ਵੱਧ ਹੋਣੀ ਚਾਹੀਦੀ ਆ 1 ਜਨਵਰੀ 2025 ਨੂੰ। ਪਰ ਇਹ ਸਿਰਫ ਜਨਰਲ ਕੈਟਾਗਰੀ ਲਈ ਹੈ 28 ਸਾਲ ਦੀ। ਬਾਕੀ ਐਸਸੀ ਕੈਟਾਗਰੀ ਲਈ ਜੇ ਗੱਲ ਕਰੀਏ ਤਾਂ 33 ਸਾਲ ਤੱਕ ਦੀ ਉਮਰ ਆ, ਠੀਕ ਆ, 5 ਸਾਲ ਦੀ ਛੋਟ ਆ ਐਸਸੀ, ਠੀਕ ਆ। ਤੇ ਹੋਰ ਗੱਲ ਕਰੀਏ ਜਿਵੇਂ ਸੈਂਟਰ ਗੌਰਮੈਂਟ ਦੇ EMPLOYE, state government ਦੇ EMPLOYE, ਉਹਨਾਂ ਲਈ ਵੀ 33 ਸਾਲ ਤੱਕ ਦੀ ਉਮਰ ਆ, ਉਹਨਾਂ ਨੂੰ ਵੀ ਏਜ ਦੀ ਰਿਲੈਕਸੇਸ਼ਨ ਆ। ਬਾਕੀ ਜੇ ਗੱਲ ਕਰੀਏ ਆਪਾਂ ਐਕਸ ਸਰਵਿਸਮੈਨ ਦੀ, ਜੋ ਸਾਬਕਾ ਫੌਜੀ ਹੈ ਨਾ, ਉਹਨਾਂ ਨੇ ਜਿੰਨੀ ਸਰਵਿਸ ਦੇ ਵਿੱਚ ਆਪਣੀ ਸੇਵਾ ਦਿੱਤੀ ਆ, ਠੀਕ ਆ, ਉਹ ਸੇਵਾ ਉਹਨਾਂ ਦੀ ਦਾ ਜਿੰਨਾ ਪੀਰੀਅਡ ਉਹਨਾਂ ਨੇ ਸੇਵਾ ਕੀਤੀ ਆ, ਸਰਵਿਸ ਕਰਕੇ ਆਏ ਆ ਫੌਜ ਦੇ ਵਿੱਚ, ਉਹ ਉਹਨਾਂ ਦੀ ਉਮਰ ਚੋਂ ਘਟਾ ਕੇ ਵੱਧੋ ਵੱਧ 28 ਸਾਲ ਦਾ ਫਰਕ ਹੋਣਾ ਚਾਹੀਦਾ, ਠੀਕ ਆ। 28 ਸਾਲ ਉਮਰ ਬਣਨੀ ਚਾਹੀਦੀ ਆ। ਮੰਨ ਲਓ ਕੋਈ ਫੌਜੀ 15 ਸਾਲ ਨੌਕਰੀ ਕਰਕੇ ਆਇਆ, ਠੀਕ ਆ, ਉਸ ਦੀ ਉਮਰ ਇਸ ਟਾਈਮ ਹੈਗੀ ਆ 40 ਸਾਲ, ਤਾਂ 40 ਤੋਂ 15 ਘਟਾਏ 25 ਸਾਲ ਦੀ ਉਮਰ ਉਸ ਦੀ ਬਣ ਗਈ, ਤਾਂ 28 ਸਾਲ ਤੋਂ ਘੱਟ ਆ, ਮਤਲਬ ਕਿ ਉਹ ਭਰ ਸਕਦਾ ਫਾਰਮ, ਠੀਕ ਆ। ਤਾਂ ਇੱਕਣ ਮਾਈਨਸ ਕਰਕੇ 28 ਸਾਲ ਦੀ ਉਮਰ ਵੱਧੋ ਵੱਧ ਬਣਨੀ ਚਾਹੀਦੀ ਆ। ਉਸ ਤੋਂ ਬਾਅਦ ਗੱਲ ਕਰੀਏ 12ਵੀਂ ਯੋਗਤਾ, ਸਿਰਫ 12ਵੀਂ, ਠੀਕ ਆ। ਤੇ ਸਾਰਿਆਂ ਨੂੰ ਆਪਣੇ ਐਕਸ ਸਰਵਿਸਮੈਨ ਦੀ ਗੱਲ ਕਰੀਏ, minimum education qualification shall be matriculation plus 2, ਉਹਨਾਂ ਲਈ 10ਵੀਂ ਆ, ਸੌਰੀ, ਠੀਕ ਆ। ਤੇ ਅੱਗੇ ਗੱਲ ਕਰੀਏ, ਆ ਗਿਆ ਫਿਜ਼ੀਕਲ ਸਟੈਂਡਰਡਸ ਕਿਆ ਹੋਣੇ ਚਾਹੀਦੇ ਆ। ਤੁਹਾਡੀ ਘੱਟੋ ਘੱਟ ਹਾਈਟ 5 ਫੁੱਟ 7 ਇੰਚ ਹੋਣੀ ਚਾਹੀਦੀ ਆ, ਠੀਕ ਆ। ਔਰਤਾਂ ਲਈ 5 ਫੁੱਟ 2 ਇੰਚ ਹੋਣੀ ਚਾਹੀਦੀ ਆ। ਦੋਸਤੋ, ਤਿਆਰੀ ਆਪਾਂ ਬਿਲਕੁਲ ਫ੍ਰੀ ਕਰਵਾਵਾਂਗੇ, ਠੀਕ ਆ। ਇਸ ਚੈਨਲ ਦੇ ਉੱਤੇ ਜੁੜ ਜਾਓ, ਬੱਚਿਆਂ ਹੋਰਾਂ ਨੂੰ ਵੀ ਜੋੜੋ, ਠੀਕ ਆ, ਵੱਧ ਤੋਂ ਵੱਧ ਬੱਚਿਆਂ ਨੂੰ ਜੋੜੋ, ਠੀਕ ਆ। ਤੁਹਾਡੀਆਂ ਸਾਰੀਆਂ ਕਲਾਸਿਸ, ਸਾਰੇ ਸਿਲੇਬਸ ਦੀਆਂ ਤੁਹਾਨੂੰ ਪਲੇਲਿਸਟ ਸ਼ੇਅਰ ਕਰੂੰਗਾ, ਜਿਸ ਦੇ ਵਿੱਚ ਆਪਾਂ ਨੇ ਆਲਰੇਡੀ ਕਲਾਸਿਸ ਤੁਹਾਡੀਆਂ ਸ਼ੁਰੂ ਕਰ ਰੱਖੀਆਂ। ਇੱਕ ਡੇਢ ਮਹੀਨਾ ਹੋ ਗਿਆ ਆਪਾਂ ਨੂੰ ਕਲਾਸਿਸ ਲਗਾਉਂਦਿਆਂ ਨੂੰ। ਉਸ ਦੇ ਵਿੱਚ ਤੁਹਾਨੂੰ ਥਿਊਰੀ ਪਲੱਸ MCQ, ਠੀਕ ਆ, ਹਰੇਕ ਟੌਪਿਕ ਦੇ MCQ, ਤੁਹਾਨੂੰ ਇੱਧਰ ਉੱਧਰ ਕਿਤਾਬਾਂ ਚੱਕਣ ਦੀ ਲੋੜ ਨਹੀਂ, ਠੀਕ ਆ। ਆਪਾਂ ਇੱਕ ਜਗ੍ਹਾ ਹੀ ਪੂਰਾ ਡੈਪਥ ਦੇ ਵਿੱਚ ਤੁਹਾਡੀ ਤਿਆਰੀ ਕਰਵਾਇਆ। ਤੁਹਾਡਾ ਪੇਪਰ ਦਾ ਸਿਲੇਬਸ, ਜੋ ਪੇਪਰ 1 ਹੋਣਾ ਤੇ ਪੇਪਰ 2 ਹੋਣੇ ਆ। ਪੇਪਰ 2, ਪੇਪਰ 1 ਦੇ ਵਿੱਚ ਜੋ ਵੀ ਸਬਜੈਕਟ ਬਣਦੇ ਹਨ, GK, English, math, reasoning, computer, ਹਨਾ, ਪੰਜਾਬੀ ਗ੍ਰਾਮਰ, ਜੋ ਵੀ ਉਸ ਤੋਂ ਪੰਜਾਬ GK ਹੈ ਨਾ, ਸਾਰੇ ਮਤਲਬ ਕਿ ਪੇਪਰ 1 ਦੇ ਵਿੱਚ ਆ, ਇਹਦੀ ਫ੍ਰੀ ਤਿਆਰੀ ਕਰਵਾਵਾਂਗੇ। ਆਪਾਂ ਤਿਆਰੀ ਸ਼ੁਰੂ ਕਰੀ ਹੋਈ ਆ। ਤੁਹਾਨੂੰ ਮਤਲਬ ਕਿ ਪਲੇ ਲਿਸਟ ਦਾ ਲਿੰਕ ਦੇ ਦੂੰਗਾ, ਜਿੱਥੋਂ ਤੁਸੀਂ ਕਲਾਸਿਸ ਫ੍ਰੀ ਲਗਾ ਸਕਦੇ ਹੋ, ਠੀਕ ਆ। ਤੇ ਉਸ ਤੋਂ ਬਾਅਦ ਪੇਪਰ 2 ਪੰਜਾਬੀ ਦਾ ਪੇਪਰ ਨਾਰਮਲ ਪੇਪਰ ਹੁੰਦਾ, ਇਸ ਦੇ ਵਿੱਚ 50 ਨੰਬਰਾਂ ਚੋਂ 25 ਨੰਬਰ ਲੈਣੇ ਹੁੰਦੇ ਆ। ਇਹਦੇ ਬਿਲਕੁਲ ਆਪਾਂ ਫ੍ਰੀ ਤਿਆਰੀ ਕਰਵਾਵਾਂਗੇ, ਫ੍ਰੀ ਕਲਾਸਿਸ ਲਵਾਵਾਂਗੇ।
ਤੇ ਜਿੱਥੇ ਤੱਕ ਹੋ ਸਕੇ ਆਪਾਂ ਤੁਹਾਡੀ ਪੂਰੀ ਮਦਦ ਕਰਾਂਗੇ। ਆਪਣਾ ਨੰਬਰ 9888743699, ਇਸ ਨੰਬਰ ਦੇ ਉੱਤੇ ਮੈਸੇਜ ਕਰਕੇ ਜੁੜ ਜਾਓ ਤੇ ਟੈਲੀਗ੍ਰਾਮ ਆਪਣਾ ਜੁਆਇਨ ਕਰ ਲਓ Nokri Guru, ਠੀਕ ਆ। ਉਸ ਦੇ ਵਿੱਚ ਡੇਲੀ ਕਰੰਟ ਅਫੇਅਰ ਦੀ PDF ਵੀ ਪੈ ਰਹੀ ਹੈ ਇੰਗਲਿਸ਼ ਪੰਜਾਬੀ ਦੇ ਵਿੱਚ, ਦੋਨਾਂ ਮੀਡੀਅਮ ਦੇ ਵਿੱਚ। ਬੱਚਿਆਂ ਨੂੰ ਬਹੁਤ ਸਾਰਿਆਂ ਨੂੰ ਦਿੱਕਤ ਆਉਂਦੀ ਹੈ, ਇੰਗਲਿਸ਼ 'ਚ ਨਹੀਂ ਪੜ੍ਹ ਸਕਦੇ, ਪੰਜਾਬੀ 'ਚ ਮਟੀਰੀਅਲ ਉਹਨਾਂ ਨੂੰ ਬਹੁਤ ਘੱਟ ਮਿਲਦਾ, ਰੇਅਰ ਮਿਲਦਾ। ਆਪਾਂ ਪੰਜਾਬੀ 'ਚ ਇੰਗਲਿਸ਼ 'ਚ ਦੋਵੇਂ ਭਾਸ਼ਾਵਾਂ ਦੇ ਵਿੱਚ ਮਟੀਰੀਅਲ ਤਿਆਰ ਕਰ ਰਹੇ ਹਾਂ। ਤੁਹਾਨੂੰ ਮਤਲਬ ਕਿ ਤੁਹਾਡਾ ਪੇਪਰ ਕਲੀਅਰ ਕਰਾਉਣਾ ਆਪਣਾ ਮੋਟਿਵ ਆ ਵੀ ਤੁਹਾਨੂੰ ਜੋਬ ਦਿਵਾਉਣੀ ਆ, ਠੀਕ ਆ। ਤੇ ਉਸ ਤੋਂ ਬਾਅਦ ਸਿਲੇਬਸ ਦੀ ਗੱਲ ਕਰੀਏ, ਆਹ ਸਿਲੇਬਸ ਤਾਂ ਤੁਸੀਂ ਜਾਣਦੇ ਹੋ, ਠੀਕ ਆ। ਆਪਾਂ ਨੇ ਇਸ ਦਾ ਮਹਾ ਪੈਕ ਵੀ ਤਿਆਰ ਕੀਤਾ ਹੋਇਆ ਹੈ ਨਾ, ਪੈਕ ਪੂਰਾ ਮਤਲਬ ਕੋਰਸ ਦਾ ਹੈ ਨਾ, ਜੇ ਤੁਸੀਂ ਰੀਡ ਕਰਨਾ ਹੈ ਨਾ। ਬਾਕੀ ਕਲਾਸਿਸ YouTube 'ਤੇ ਫ੍ਰੀ ਜੋ ਆਪਣੀ ਪਲੇਲਿਸਟ ਆ ਉਹ ਤੁਹਾਨੂੰ ਮੈਂ ਸ਼ੇਅਰ ਕਰ ਦੂੰਗਾ ਇਹ ਸਾਰੇ ਸਿਲੇਬਸ ਦੀਆਂ, ਠੀਕ ਆ। ਉਸ ਦੇ ਵਿੱਚ 100 ਪਲੱਸ MCQ ਹਰੇਕ ਟੌਪਿਕ ਦਾ, ਠੀਕ ਆ, ਇੰਗਲਿਸ਼ ਪੰਜਾਬੀ ਦੇ ਵਿੱਚ ਦਿੱਤਾ ਹੋਇਆ। ਤੁਸੀਂ ਜਦ ਵੀਡੀਓ ਦੇਖੋਗੇ ਤੁਸੀਂ ਕਹੋਗੇ ਵੀ ਹਾਂ ਇਸ ਤੋਂ ਬਾਹਰ ਨਹੀਂ ਆਏਗਾ, ਤੁਹਾਨੂੰ ਆਪ 'ਤੇ ਹੀ ਲੱਗ ਜਾਏਗਾ, ਠੀਕ ਆ। ਐਨ ਥਿਊਰੀ ਕਲਾਸਿਸ ਪ੍ਰੋਪਰ ਉਸ ਦੇ ਵਿੱਚ ਆਪਾਂ ਦਿੱਤੀਆਂ ਹੋਈਆਂ। ਤੇ ਸਿਲੇਬਸ ਇੱਕ ਵਾਰੀ ਦੇਖ ਲਓ, GK 35 number ਦੀ ਆਉਣੀ ਆ, ਮੈਥ 20 ਨੰਬਰ ਦਾ। ਉਸ ਤੋਂ ਬਾਅਦ ਅੱਗੇ ਗੱਲ ਕਰੀਏ ਰੀਜਨਿੰਗ, ਰੀਜਨਿੰਗ 20 ਨੰਬਰ ਦੀ ਆਉਣੀ ਆ, ਇੰਗਲਿਸ਼ ਆਉਣੀ ਆ 10 ਨੰਬਰ ਦੀ, ਠੀਕ ਆ। ਤੇ ਉਸ ਤੋਂ ਬਾਅਦ ਗੱਲ ਕਰੀਏ ਪੰਜਾਬੀ ਲੈਂਗੁਏਜ ਸਕਿੱਲ 10 ਨੰਬਰ ਦੀ, ਕੰਪਿਊਟਰ 5 ਨੰਬਰ ਦਾ। ਮਤਲਬ ਕਿ ਇਹ ਸਿਲੇਬਸ ਕੋਈ ਜ਼ਿਆਦਾ ਔਖਾ ਨਹੀਂ, ਆਪਾਂ ਮਤਲਬ ਕਿ ਇੱਦਾਂ ਦਾ ਤਿਆਰ ਕਰ ਲਿਆ ਸਾਰਾ ਮਟੀਰੀਅਲ, ਬਸ ਤੁਹਾਡੇ ਅੱਗੇ ਪੇਸ਼ ਕਰਨਾ, ਠੀਕ ਆ। ਤੇ ਨੈਗੇਟਿਵ ਮਾਰਕਿੰਗ ਹੈ ਨਹੀਂ, ਸਭ ਤੋਂ ਬੜੀ ਗੱਲ ਇਹ ਆ, ਨੈਗੇਟਿਵ ਮਾਰਕਿੰਗ ਨਹੀਂ ਹੈਗੀ, ਹੈ ਨਾ। ਤੇ ਅੱਗੇ ਗੱਲ ਕਰੀਏ ਏਜ ਕ੍ਰਾਈਟੀਰੀਆ ਤੁਹਾਨੂੰ ਦੱਸੇ ਦਿੱਤਾ, ਠੀਕ ਆ। ਤੇ ਪੇਪਰ ਦੇ ਵਿੱਚ ਵੀ ਕਾਫੀ ਸਮਾਂ ਤੁਹਾਨੂੰ ਮਿਲ ਜਾਣਾ, ਠੀਕ ਆ। ਇਹ ਵੀ ਬਹੁਤ ਵਧੀਆ ਗੱਲ ਆ ਵੀ ਪੇਪਰ ਲਈ ਸਮਾਂ ਮਿਲੇਗਾ ਕਾਫੀ, ਹਜੇ ਪੇਪਰ ਨਹੀਂ ਹੁੰਦਾ, ਠੀਕ ਆ। 4-5 ਮਹੀਨੇ ਦੇ ਵਿੱਚ ਜੇ ਤੁਸੀਂ ਰੈਗੂਲਰ ਕਲਾਸਿਸ ਲਗਾਉਂਗੇ, ਆਪਾਂ ਪ੍ਰੋਮਿਸ ਕਰਦੇ ਹਾਂ, ਵਾਅਦਾ ਕਰਦੇ ਹਾਂ ਤੁਹਾਡੇ ਨਾਲ ਵੀ ਤੁਹਾਡਾ ਪੇਪਰ ਕਲੀਅਰ ਕਰਵਾ ਕੇ ਛੱਡਾਂਗੇ, ਠੀਕ ਆ। ਕਲਾਸਿਸ ਇੱਦਾਂ ਤੁਹਾਨੂੰ ਦੇਵਾਂਗੇ, ਠੀਕ ਆ। ਤੁਸੀਂ ਕਲਾਸਿਸ ਦੇਖ ਵੀ ਲਓਗੇ, ਪਲੇਲਿਸਟ ਦਾ ਲਿੰਕ ਪਰ ਤੁਹਾਨੂੰ ਤਾਂ ਆਪਾਂ ਉਸ ਟੈਲੀਗ੍ਰਾਮ ਦੇ ਵਿੱਚ ਦੇਵਾਂਗੇ, ਜਾਂ ਆਪਣੇ ਨੰਬਰ 'ਤੇ 9888743699 ਨੰਬਰ ਦੇ ਉੱਤੇ ਮੈਸੇਜ ਕਰ ਲਓ, ਪਲੇਲਿਸਟ ਦਾ ਲਿੰਕ ਮਿਲ ਜੇਗਾ। ਤੇ ਫਿਜ਼ੀਕਲ ਪੇਪਰ ਹੋਣ ਤੋਂ ਬਾਅਦ ਤੁਹਾਡਾ ਫਿਜ਼ੀਕਲ ਪੇਪਰ ਹੋਏਗਾ, ਜਦੋਂ ਤੁਸੀਂ ਉਹਦੇ ਵਿੱਚ ਰਿਟਨ ਪੇਪਰ ਹੋ ਗਿਆ ਨਾ, ਫਿਜ਼ੀਕਲ ਪੇਪਰ ਹੋਣਾ ਤੁਹਾਡਾ, ਜਿਸ ਦੇ ਵਿੱਚ 1600 ਮੀਟਰ ਦੀ ਰੇਸ ਤੁਸੀਂ 6.5 ਮਿੰਟ ਦੇ ਵਿੱਚ ਕਲੀਅਰ ਕਰਨੀ ਆ। ਇੱਕ ਲੌਂਗ ਜੰਪ 3.80 ਮੀਟਰ ਦਾ ਤਿੰਨ ਚਾਂਸਿਸ ਮਿਲਣਗੇ, ਹਾਈ ਜੰਪ ਤਿੰਨ ਚਾਂਸ ਮਿਲਣਗੇ 1.10 ਮੀਟਰ ਦਾ, ਠੀਕ ਆ। ਉਸ ਤੋਂ ਬਾਅਦ ਇਹ ਹੋ ਗਿਆ ਆਮ ਜਨਰਲ ਲਈ, ਹੈ ਨਾ, ਜੇ ਐਕਸ ਸਰਵਿਸਮੈਨ ਜਿਨ੍ਹਾਂ ਦੀ ਉਮਰ 35 ਸਾਲ ਤੋਂ ਘੱਟ ਆ, ਤੇ ਐਕਸ ਸਰਵਿਸਮੈਨ ਜਿਨ੍ਹਾਂ ਦੀ 35 ਸਾਲ ਤੋਂ ਵੱਧ ਆ, ਉਹਨਾਂ ਲਈ 1400 ਮੀਟਰ ਦੀ ਵਾਕ ਆ, ਠੀਕ ਆ, 12 ਮਿੰਟ ਦੇ ਵਿੱਚ ਪੂਰੀ ਕਰਨੀ ਆ। ਤੇ 10 ਫੁੱਲ ਸਕੁਐਟ ਆ 3 ਮਿੰਟ ਦੇ ਵਿੱਚ, ਇੱਕ ਚਾਂਸ ਮਿਲਣਾ ਪਰ ਸਕੁਐਟਸ ਲਈ। ਤੇ ਉਸ ਤੋਂ ਬਾਅਦ 800 ਔਰਤਾਂ ਲਈ ਗੱਲ ਕਰੀਏ, 800 ਮੀਟਰ ਦੀ 4.5 ਮਿੰਟ 'ਚ ਰੇਸ ਪੂਰੀ ਕਰਨੀ ਆ, 3 ਮੀਟਰ ਦਾ ਲੌਂਗ ਜੰਪ ਤਿੰਨ ਚਾਂਸ, ਹਾਈ ਜੰਪ 0.95 ਮੀਟਰ ਦਾ, ਇਹ ਵੀ ਤਿੰਨ ਚਾਂਸ ਆ, ਠੀਕ ਆ। ਉਸ ਤੋਂ ਬਾਅਦ ਆ ਗਿਆ 800 ਮੀਟਰ ਦੀ ਐਕਸ ਸਰਵਿਸਮੈਨ ਜਿਹੜੇ ਫੀਮੇਲ ਸਾਬਕਾ ਫੌਜਣ ਆ, ਠੀਕ ਆ, ਤੇ ਉਹਨਾਂ ਲਈ ਹੈਗੀ ਹੈ 6 ਮਿੰਟ ਦੇ ਵਿੱਚ 800 ਮੀਟਰ ਉਹਨਾਂ ਨੇ ਪਾਰ ਕਰਨੀ ਆ, ਇੱਕ ਚਾਂਸ ਬਸ ਉਹਨਾਂ ਲਈ ਰੇਸ ਆ, ਠੀਕ ਆ। ਤੇ ਇਹ ਤਾਂ ਹੋ ਗਿਆ ਫਿਜ਼ੀਕਲ ਕ੍ਰਾਈਟੀਰੀਆ, ਠੀਕ ਆ।
ਉਸ ਤੋਂ ਬਾਅਦ ਮੈਰਿਟ ਲਿਸਟ ਦਾ ਤੁਹਾਨੂੰ ਪਤਾ ਹੀ ਆ, ਮੈਰਿਟ ਲਿਸਟ ਆਉਂਦੀ ਆ, ਠੀਕ ਆ। ਫਿਰ ਉਹ 'ਤੇ ਫਿਜ਼ੀਕਲ ਟੈਸਟ ਹੋ ਜਾਂਦਾ, ਫਿਜ਼ੀਕਲ ਤੋਂ ਬਾਅਦ ਫਿਰ ਮਤਲਬ ਕਿ ਤੁਹਾਡੇ ਸਿਲੈਕਸ਼ਨ ਮੇਨ ਹੁੰਦੀ ਆ। ਤੁਹਾਨੂੰ ਇਹ ਸਾਰਾ ਕ੍ਰਾਈਟੀਰੀਆ ਪਤਾ ਹੀ ਆ, ਪਹਿਲਾਂ ਵੀ ਤੁਸੀਂ ਭਰਤੀ ਦੇ ਮੇਰੇ ਖਿਆਲ 'ਚ ਪੇਪਰ ਦੇ ਚੁੱਕੇ ਆ। ਫਿਰ ਤੁਹਾਡਾ ਮੈਡੀਕਲ ਟੈਸਟ ਹੁੰਦਾ, ਹੈ ਨਾ। ਇਹ ਸਾਰਾ ਕੁਛ ਇਸ ਦੇ ਵਿੱਚ ਦਿੱਤਾ ਹੋਇਆ। ਬਾਕੀ ਫੀਸ ਦੀ ਗੱਲ ਕਰੀਏ, ਫੀਸ 1200 ਜਨਰਲ ਲਈ ਹੈਗੀ ਆ। ਐਕਸ ਸਰਵਿਸਮੈਨ ਜਿਹੜੇ ਲੀਨੀਅਲ ਡਿਸੈਂਡੈਂਟ ਆ, ਜਿਹੜੇ ਮਤਲਬ ਕਿ ਫੌਜੀਆਂ ਉੱਤੇ ਡਿਪੈਂਡੈਂਟ ਆ, ਹੈ ਨਾ, ਉਹਨਾਂ ਦੇ ਫੌਜੀਆਂ ਦੇ ਘਰਾਂ ਦੇ ਵਿੱਚ ਉਹਨਾਂ ਦੇ ਬੱਚੇ, ਉਹਨਾਂ ਦੇ ਡਿਪੈਂਡੈਂਟ, 500 ਰੁਪਏ ਉਹਨਾਂ ਦੀ ਫੀਸ ਆ। SC ST ਲਈ 700 ਰੁਪਈਆ, EWS category ਲਈ 700 ਫੀਸ ਆ, ਠੀਕ ਆ। ਤੇ ਦੋਸਤੋ, ਆਨਲਾਈਨ ਇਹ ਫੀਸ ਤੁਸੀਂ ਭਰ ਸਕਦੇ ਹੋ ਤੇ ਲਿੰਕ ਅਪਲਾਈ ਕਰਨ ਦਾ ਇਹ ਆ, ਲਿੰਕ ਅਪਲਾਈ ਕਰਨ ਦਾ ਪ੍ਰੋਸੈਸ ਵੀ ਆਪਾਂ ਤੁਹਾਨੂੰ ਦੱਸ ਦਾਂਗੇ ਜੇ ਤੁਹਾਨੂੰ ਦਿੱਕਤ ਆਉਂਦੀ ਹੈ ਕੋਈ, ਠੀਕ ਆ, ਉਹ ਵੀ ਤੁਹਾਡਾ ਕਰਵਾ ਦਾਂਗੇ, ਠੀਕ ਆ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।